ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਤੁਹਾਡੇ ਲਈ ਅਸੀਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਕਰੇਲਿਆਂ ਦੇ ਪਕੌੜੇ। ਇਸ ਦੇ ਲਈ ਕਰੇਲੇ ਆਪਾਂ ਲਏ ਆ, ਤਿੰਨ ਤੋਂ ਚਾਰ ਕਰੇਲੇ ਲਏ ਆ ਤੇ ਇਹਨਾਂ ਦੀ ਇਸ ਤਰ੍ਹਾਂ ਲੰਬੀ ਲੰਬੀ ਕਟਿੰਗ ਕਰਕੇ ਰੱਖ ਲਈ ਹੈ। ਅੱਜ ਇਹਦੇ ਆਪਾਂ ਪਕੌੜੇ ਬਣਾ ਕੇ ਤਿਆਰ ਕਰਨੇ ਆ। ਤੁਸੀਂ ਗੋਲ ਕਟਿੰਗ ਵੀ ਕਰ ਸਕਦੇ ਹੋ ਜਾਂ ਇਸ ਤਰ੍ਹਾਂ ਲੰਬੀ ਕਟਿੰਗ ਵੀ ਕਰ ਸਕਦੇ ਹੋ। ਇਹਦੇ ਨਾਲ ਪਕੌੜੇ ਬਿਲਕੁਲ ਕੌੜੇ ਨਹੀਂ ਲੱਗਦੇ ਹੈਗੇ। ਜੇ ਤੁਸੀਂ ਖਾਂਦੇ ਨਹੀਂ ਹੈਗੇ ਘਰ ਵਿੱਚ, ਬੱਚੇ ਤਾਂ ਬਿਲਕੁਲ ਪਸੰਦ ਨਹੀਂ ਕਰਦੇ ਆ ਖਾਣਾ। ਇਹਦੇ ਨਾਲ ਬਿਲਕੁਲ ਇੰਨੇ ਜ਼ਿਆਦਾ ਵਧੀਆ ਲੱਗਦੇ ਕਿ ਸਾਰੀ ਕੜਤਨ ਖਤਮ ਹੋ ਜਾਂਦੀ ਹੈ। ਇਹ ਬਹੁਤ ਹੀ ਕ੍ਰਿਸਪੀ ਬਣਦੇ ਆ ਤੇ ਇੰਨੇ ਜ਼ਿਆਦਾ ਟੇਸਟੀ ਬਣਦੇ ਆ, ਤੁਸੀਂ ਅੱਜ ਤੋਂ ਬਾਅਦ ਇਹਦੀ ਸਬਜ਼ੀ ਬਣਾਉਣੀ ਕਰ ਦੋਗੇ ਬੰਦ ਤੇ ਪਕੌੜੇ ਬਣਾ ਕੇ ਖਾਓਗੇ, ਇੰਨੇ ਜ਼ਿਆਦਾ ਵਧੀਆ ਬਣਦੇ ਆ। ਪਕੌੜੇ ਬਣਾਉਣ ਦੇ ਲਈ ਇੱਕ ਆਪਾਂ ਬੋਲ ਲੈ ਲੈਂਦੇ ਆ। ਇਹਦੇ ਵਿੱਚ 1 ਕੱਪ ਅਸੀਂ ਬੇਸਣ ਦਾ ਲੈ ਲੈਣਾ ਹੈ ਤੇ ਅੱਧਾ ਕੱਪ ਸੂਜੀ ਦਾ ਲੈ ਲੈਣਾ। ਚੁਟਕੀ ਕੁ ਲੈਣਾ ਹੈ ਬੇਕਿੰਗ ਪਾਊਡਰ। ਇਹਦੇ ਨਾਲ ਬਹੁਤ ਹੀ ਕ੍ਰਿਸਪੀ ਬਣਦੇ ਆ। ਇਹਨਾਂ ਨੂੰ ਪਹਿਲਾਂ ਆਪਾਂ ਤਿੰਨੇ ਚੀਜ਼ਾਂ ਨੂੰ ਮਿਕਸ ਕਰ ਲੈਣਾ ਇਹਨੂੰ। ਹੁਣ ਇਹਦੇ ਵਿੱਚ ਨਮਕ ਪਾ ਲੈਂਦੇ ਆ ਟੇਸਟ ਦੇ ਮੁਤਾਬਕ। ਚਿੱਲੀ ਫਲੇਕਸ ਪਾ ਲੈਣੀ ਇਸ ਤਰ੍ਹਾਂ ਦਰਦਰੀ ਜਿਹੀ ਕੁੱਟੀ ਹੋਈ। ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ, ਜੇ ਲਾਲ ਮਿਰਚ ਦਾ ਪਾਊਡਰ ਹੈ ਤਾਂ ਲਾਲ ਮਿਰਚ ਦਾ ਪਾਊਡਰ ਵੀ ਪਾ ਸਕਦੇ ਹੋ। ਚਾਟ ਮਸਾਲਾ ਇਹ ਲੈ ਲੈਣਾ ਹੈ, ਇਹਨੂੰ ਕਰ ਲੈਂਦੇ ਮਿਕਸ। ਹੁਣ ਪਾਣੀ ਪਾ ਕੇ ਇਹਦਾ ਆਪਾਂ ਘੋਲ ਤਿਆਰ ਕਰ ਲੈਣਾ। ਪਾਣੀ ਸਾਰਾ ਇੱਕ ਵਾਰ ਇਕੱਠਾ ਪਾਣੀ ਨਹੀਂ ਪਾਣਾ, ਬਿਲਕੁਲ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਪਾ ਲੈਣਾ ਹੈ। ਜੇ ਇਕੱਠਾ ਪਾਣੀ ਪਾਵਾਂਗੇ ਤਾਂ ਗੁਠਲੀਆਂ ਬਣ ਜਾਂਦੀਆਂ ਹੈ। ਇਸ ਲਈ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਐਨ ਜ਼ਿਆਦਾ ਵੀ ਤਾਂ ਪਤਲਾ ਘੋਲ ਵੀ ਨਾ ਤਿਆਰ ਕਰਨਾ ਹੈਗਾ, ਥੋੜ੍ਹਾ ਜਿਹਾ ਸਖਤ ਹੀ ਰੱਖਣਾ ਹੈ।
ਜੇ ਤੁਸੀਂ ਇਹਦੇ ਜ਼ਿਆਦਾ ਪਕੌੜੇ ਬਣਾਉਣੇ ਹੋਵਾ ਤਾਂ ਤੁਸੀਂ ਬੇਸਣ ਲਿਆ, ਸੂਜੀ ਲਿਆ ਹੈ, ਉਹ ਥੋੜ੍ਹੇ ਜਿਹੇ ਜ਼ਿਆਦਾ ਹੀ ਪਾਣੇ ਹੈ। ਆਪਾਂ ਚਾਰ ਕਰੇਲੇ ਲਏ ਹੈ, ਉਹਦੇ ਮੁਤਾਬਕ ਇੰਨਾ ਕੁ ਇਹਦਾ ਘੋਲ ਆਪਾਂ ਤਿਆਰ ਕਰ ਲਿਆ ਹੈ। ਬਸ ਇੰਨਾ ਕੁ ਰੱਖਣਾ ਹੈ। ਇਹਨੂੰ ਅਸੀਂ 5 ਤੋਂ 10 ਕੁ ਮਿੰਟ ਲਈ ਰੈਸਟ ਕਰਨ ਲਈ ਰੱਖ ਦੇਣਾ ਕਿ ਇਹਦੇ ਵਿੱਚ ਸੂਜੀ ਪਾਈ ਹੋਈ ਹੈ, ਸੂਜੀ ਨਾਲ ਵੀ ਫੁੱਲਣਾ ਹੈ ਤੇ ਘੋਲ ਬਾਅਦ 'ਚ ਥੋੜ੍ਹਾ ਜਿਹਾ ਹੋਰ ਸਖਤ ਹੋ ਜਾਊਗਾ ਤੇ ਬਾਅਦ ਵਿੱਚ ਆਪਾਂ ਜੇ ਸਖਤ ਲੱਗਿਆ ਤੇ ਬਾਅਦ ਵਿੱਚ ਪਾਣੀ ਪਾ ਦੇਵਾਂਗੇ। ਇੱਕ ਚੀਜ਼ ਅਸੀਂ ਇਹਦੇ ਵਿੱਚ ਹੋਰ ਪਾਵਾਂਗੇ, ਜਿਹਦੇ ਨਾਲ ਕਰੇਲੇ ਬਿਲਕੁਲ ਕੌੜੇ ਨਹੀਂ ਲੱਗਣੇ ਹੈਗੇ, ਇਹਨਾਂ ਦਾ ਬੈਲੈਂਸ ਐਨ ਬਣ ਜਾਊਗਾ। ਹੁਣ ਆਪਾਂ ਰੱਖ ਦਿੰਦੇ ਆ ਰੈਸਟ ਕਰਨ ਲਈ। 10 ਕੁ ਮਿੰਟ ਹੋ ਗਏ ਆ ਘੋਲ ਨੂੰ ਵੀ ਰੱਖੇ ਹੋਏ ਤੇ ਸੂਜੀ ਵੀ ਐਨ ਬਿਲਕੁਲ ਫੁੱਲ ਗਈ ਵੀ, ਘੋਲ ਵੀ ਅੱਗੇ ਨਾਲੋਂ ਕਾਫੀ ਸੰਘਣਾ ਜਿਹਾ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਦੂਜੀ ਕਿਹੜੀ ਚੀਜ਼ ਪਾਣੀ ਜਿਹਦਾ ਬੈਲੈਂਸ ਐਨ ਬਣਿਆ ਰਹੇ ਤੇ ਕੌੜਾਪਨ ਨਾ ਆਵੇ ਕਰੇਲਿਆਂ 'ਚੋਂ, ਉਹ ਪਾਵਾਂਗੇ ਆਪਾਂ। ਤੁਸੀਂ ਨਿੰਬੂ ਦਾ ਰਸ ਪਾ ਸਕਦੇ ਹੋ, ਮੈਂ ਸੰਗਤਰੇ ਦਾ ਪਾਣੀ ਕੱਢ ਕੇ ਉਹ ਪਾ ਲਿਆ। ਇਹਦੇ ਨਾਲ ਇੱਕ ਖੱਟਾਪਨ ਜਿਹਾ ਦਾ ਵੀ ਫਲੇਵਰ ਆਊਗਾ, ਬਹੁਤ ਹੀ ਵਧੀਆ ਪਕੌੜੇ ਬਣਦੇ ਆ ਤੇ ਕੌੜੇ ਬਿਲਕੁਲ ਨਹੀਂ ਲੱਗੂਗੇ। ਤੁਸੀਂ ਇਮਲੀ ਦਾ ਪਾਣੀ ਵੀ ਪਾ ਸਕਦੇ, ਜੇ ਨਿੰਬੂ ਹੈ ਤਾਂ ਨਿੰਬੂ ਪਾ ਸਕਦੇ ਹੋ। ਜੇ ਤੁਹਾਨੂੰ ਥੋੜ੍ਹਾ ਜਿਹਾ ਪਤਲਾ ਘੋਲ ਲੱਗਾ ਤਾਂ ਤੁਸੀਂ ਦੁਬਾਰਾ ਇਹਦੇ ਵਿੱਚ ਬੇਸਣ ਪਾ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਕਰੇਲੇ ਪਾ ਲੈਂਦੇ ਆ। ਇਸ ਤਰ੍ਹਾਂ ਸਾਰੇ ਕਰੇਲੇ ਇਕੱਠੇ ਪਾ ਲੈਣੇ ਆ। ਹੁਣ ਚੱਲਦੇ ਆ ਗੈਸ ਵੱਲ। ਗੈਸ ਤੇ ਪੈਨ ਰੱਖ ਲਿਆ, ਇਹਦੇ ਵਿੱਚ ਆਪਾਂ ਦੇਸੀ ਤੇਲ ਪਾ ਲੈਂਦੇ ਆ, ਸਰੋਂ ਦਾ ਤੇਲ। ਕੋਈ ਵੀ ਤੁਸੀਂ ਕੁਕਿੰਗ ਆਇਲ ਯੂਜ਼ ਕਰਦੇ ਹੋ, ਤੁਸੀਂ ਲੈ ਸਕਦੇ ਹੋ। ਤੇਲ ਵੀ ਗਰਮ ਕਰ ਲੈਣਾ ਹੈ। ਤੇਲ ਵੀ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਪਕੌੜੇ ਪਾ ਲੈਂਦੇ ਆ। ਇਸ ਤਰ੍ਹਾਂ ਕੱਲਾ ਕੱਲਾ ਪਾ ਲੈਣਾ ਹੈ। ਤੁਸੀਂ ਦੇਖਿਓ ਕਿੰਨੇ ਜ਼ਿਆਦਾ ਕ੍ਰਿਸਪੀ ਬਣੂਗੇ, ਤਾਂ ਕੜੱਤਣ ਤਾਂ ਬਿਲਕੁਲ ਇਹਦੇ ਵਿੱਚ ਨਹੀਂ ਰਹੂਗੀ। ਇਹਦੇ ਵਿੱਚ ਆਪਾਂ ਖੱਟਾਪਨ ਦੇ ਲਈ ਪਾਇਆ ਨਾ। ਸ਼ੂਗਰ ਵਾਲਿਆਂ ਦੇ ਲਈ ਤਾਂ ਬਹੁਤ ਹੀ ਫਾਇਦੇਮੰਦ ਹੈ। ਤੁਸੀਂ ਇਹਨਾਂ ਦਾ ਪਾਊਡਰ ਬਣਾ ਕੇ, ਹੋ ਸਕਦਾ ਜੇ ਸ਼ੂਗਰ ਦੇ ਘਰ ਵਿੱਚ ਕੋਈ ਮਰੀਜ਼ ਹੈ, ਪਾਊਡਰ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਦੀਆਂ ਸਬਜ਼ੀਆਂ ਬਣਾ ਸਕਦੇ ਹੋ। ਜੇ ਸਬਜ਼ੀਆਂ ਵੀ ਖਾਣੀਆਂ ਪਸੰਦ ਨਹੀਂ ਕਰਦੇ ਤਾਂ ਪਕੌੜੇ ਬਣਾ ਸਕਦੇ ਹੋ। ਬਹੁਤ ਤਰ੍ਹਾਂ ਕਰੇਲਿਆਂ ਦੇ ਬਹੁਤ ਤਰ੍ਹਾਂ ਅਸੀਂ ਅਲੱਗ-ਅਲੱਗ ਫਲੇਵਰ ਨਾਲ ਯੂਜ਼ ਕਰ ਸਕਦੇ ਹਾਂ।
ਇਹਨਾਂ ਨੂੰ ਜਦ ਤੱਕ ਨਹੀਂ ਛੇੜਨਾ ਹੈਗਾ, ਜਦ ਤੱਕ ਇਹ ਪੈਨ ਨੂੰ ਆਪਣੇ ਆਪ ਨਾ ਛੱਡ ਦੇਣ। ਹੁਣ ਅਸੀਂ ਇਹਨਾਂ ਨੂੰ ਪਲਟਾ ਲੈਂਦੇ ਆ। ਇੱਕ ਸਾਈਡ ਤੇ ਐਨ ਦੇਖੋ ਹੋ ਗਏ ਆ ਤੇ ਇੱਕ ਵਾਰ 'ਤੇ ਹੀ ਸਾਰੇ ਕਰੇਲੇ ਜਿਹੜੇ ਪਾਏ ਸੀ, ਇੱਕ ਵਾਰ 'ਚ ਹੀ ਪੈ ਗਏ, ਕਿ ਆਪਾਂ ਤਿੰਨ ਚਾਰ ਹੀ ਲਏ ਆ ਨਾ। ਹੁਣ ਇਹਨਾਂ ਨੂੰ ਪਲਟਾ ਲੈਂਦੇ, ਐਨ ਗੋਲਡਨ ਬਰਾਊਨ ਕਰ ਲੈਣਾ ਇਹਨਾਂ ਨੂੰ। ਇਹਨੂੰ ਬਹੁਤਾ ਟਾਈਮ ਨਹੀਂ ਲੱਗਦਾ ਹੈਗਾ, 2 ਕੁ ਮਿੰਟ ਹੋਏ ਆ ਸਾਨੂੰ ਵਿੱਚ ਤੇਲ 'ਚ ਪਾਏ ਹੋਏ ਨੂੰ। ਬਸ ਮਿੰਟ ਹੋਰ ਲੱਗੂਗਾ ਤੇ ਐਨ ਇਹ ਗੋਲਡਨ ਬਰਾਊਨ ਹੋ ਜਾਣੇ ਆ। ਉੱਦਾਂ ਵੀ 10 ਤੋਂ 15 ਕੁ ਮਿੰਟ ਹੀ ਲੱਗਦੇ ਆ, ਬਹੁਤਾ ਟਾਈਮ ਨਹੀਂ ਲੱਗਦਾ ਹੈਗਾ। ਹੁਣ ਜਿਸ ਤਰ੍ਹਾਂ ਹਲਕੀ ਹਲਕੀ ਜਿਹੀ ਬਾਰਿਸ਼ ਪੈਂਦੀ ਰਹਿੰਦੀ ਹੈ ਤੇ ਕੁਛ ਫਰਾਈ ਖਾਣ ਨੂੰ ਬੜਾ ਮਨ ਕਰਦਾ ਰਹਿੰਦਾ, ਇਸ ਲਈ ਤੁਸੀਂ ਫਾਇਦਾ ਵੀ ਹੈਗਾ ਇਹਦਾ ਤੇ ਤੁਸੀਂ ਕਰੇਲੇ ਦੇ ਪਕੌੜੇ ਵੀ ਬਣਾ ਸਕਦੇ ਹੋ। ਇਹਦੇ ਦੋ ਫਾਇਦੇ ਹੈ, ਇੱਕ ਫਲੇਵਰ ਵਧੀਆ ਆਉਂਦਾ ਹੈ, ਦੂਜਾ ਸ਼ੂਗਰ ਦੇ ਲਈ ਮਰੀਜ਼ਾਂ ਲਈ ਬਹੁਤ ਫਾਇਦੇ ਹੈ ਇਹਦੇ। ਬੱਚੇ ਤਾਂ ਬਿਲਕੁਲ ਕਰੇਲੇ ਖਾਂਦੇ ਨਹੀਂ, ਕਿ ਕੜਵੇ ਹੋਣ ਕਰਕੇ ਬੱਚੇ ਤਾਂ ਵੱਡੇ ਬਹੁਤ ਨਖਰੇ ਕਰਦੇ ਆ ਖਾਣ ਨੂੰ। ਇਹਦੇ ਨਾਲ ਦੇਖਿਓ ਬਿਲਕੁਲ ਕੜਵੇ ਨਹੀਂ ਲੱਗੂਗੇ ਹੈਗੇ, ਇੰਨੇ ਟੇਸਟੀ ਪਕੌੜੇ ਬਣਦੇ ਆ ਇਹਦੇ। 3 ਕੁ ਮਿੰਟ ਹੋ ਗਏ ਆ ਤੇ ਗੈਸ ਮੈਂ ਸਿਮ ਕਰ ਲਈ। ਹੁਣ ਸਿਮ ਆਂਚ ਤੇ ਇਹਨੂੰ ਹਲਕਾ ਜਿਹਾ ਇਹਨੂੰ ਹੋਰ ਕ੍ਰਿਸਪੀ ਕਰ ਲੈਣਾ ਹੈ। ਫੁੱਲ ਤੇ ਨਹੀਂ ਕਰਨਾ ਤਾਂ ਸਿਮ ਤੇ ਕਰ ਲੈਣਾ ਬਾਅਦ ਵਿੱਚ, ਕਿ ਵਿੱਚ ਤੋਂ ਵੀ ਐਨ ਇਹ ਚੰਗੀ ਤਰ੍ਹਾਂ ਇਹ ਪੱਕ ਜਾਣਾ। ਗੋਲਡਨ ਬਰਾਊਨ ਹੋ ਗਏ ਆ, ਹੁਣ ਕਰਦੇ ਆ ਗੈਸ ਬੰਦ। ਕਰੇਲਿਆਂ ਦੇ ਪਕੌੜੇ ਬਣ ਗਏ ਐਨ। ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲੈਂਦੇ ਆ। ਪਲੇਟ ਤੇ ਆਪਾਂ ਟਿਸ਼ੂ ਪੇਪਰ ਰੱਖ ਲਿਆ ਹੈ, ਜਿਹੜਾ ਇਹਦੇ ਵਿੱਚ ਤੇਲ ਹੋਊਗਾ ਸਾਰਾ ਟਿਸ਼ੂ ਪੇਪਰ ਸੋਖ ਲੈਂਦਾ। ਤੁਸੀਂ ਅਖਬਾਰ ਦਾ ਟੁਕੜਾ ਰੱਖ ਸਕਦੇ ਹੋ ਇਸ ਤਰ੍ਹਾਂ, ਟਿਸ਼ੂ ਪੇਪਰ ਹੈ ਤਾਂ ਟਿਸ਼ੂ ਪੇਪਰ ਤੁਸੀਂ ਰੱਖ ਸਕਦੇ ਹੋ। ਦੇਖ ਕਿੰਨੇ ਕ੍ਰਿਸਪੀ ਬਣੇ ਆ, ਤੇ ਐਨ ਆਵਾਜ਼ ਆਉਂਦੀ ਹੈ ਨਾ ਕੜਕੜ ਦੀ ਇਹਦੇ ਵਿੱਚੋਂ। ਬਸ ਇਸੀ ਤਰ੍ਹਾਂ ਦੇ ਕ੍ਰਿਸਪੀ ਚਾਹੀਦੇ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਕ੍ਰਿਸਪੀ ਹੈ ਇਹ। ਇਹਦੇ ਵਿੱਚ ਜਿਹੜਾ ਐਕਸਟਰਾ ਤੇਲ ਹੁੰਦਾ, ਤੁਸੀਂ ਦੇਖ ਸਕਦੇ ਹੋ ਟਿਸ਼ੂ ਪੇਪਰ ਨਾਲ ਕਾਫੀ ਤੇਲ ਸੋਖ ਲਿਆ ਹੈ। ਇਸ ਤਰ੍ਹਾਂ ਤੁਸੀਂ ਟਿਸ਼ੂ ਪੇਪਰ ਜਾਂ ਅਖਬਾਰ ਥੱਲੇ ਜ਼ਰੂਰ ਰੱਖਿਆ ਕਰੋ। ਤੇ ਕਿੰਨੀ ਸਿੰਪਲ ਤਰੀਕੇ ਦੇ ਨਾਲ ਅਸੀਂ ਕਰੇਲਿਆਂ ਦੇ ਪਕੌੜੇ ਬਣਾ ਕੇ ਤਿਆਰ ਕੀਤੇ। ਇੱਕ ਵਾਰ ਤੁਸੀਂ ਵੀ ਇਹਨੂੰ ਜ਼ਰੂਰ ਟਰਾਈ ਕਰਿਓ, ਬਹੁਤ ਹੀ ਵਧੀਆ ਬਣਦੇ ਆ। ਅਸੀਂ ਕਿੰਨੇ ਤਰ੍ਹਾਂ ਦੇ ਪਕੌੜੇ, ਅਲੱਗ-ਅਲੱਗ ਤਰੀਕਿਆਂ ਦੇ ਪਕੌੜੇ ਬਣਾਉਂਦੇ ਆ, ਪਰ ਕਰੇਲਿਆਂ ਦੇ ਪਕੌੜੇ ਕਦੇ ਨਹੀਂ ਬਣਾਏ ਹੋਣੇ ਆ। ਟਰਾਈ ਜ਼ਰੂਰ ਕਰਿਓ।
ਕੜੱਤਣ ਤਾਂ ਬਿਲਕੁਲ ਨਹੀਂ ਲੱਗਦੀ ਇਹਦੇ ਵਿੱਚ। ਜੇ ਤੁਹਾਨੂੰ ਫੇਰ ਵੀ ਹੈ ਕਿ ਥੋੜ੍ਹੀ ਕੜੱਤਣ ਇਹਦੇ ਵਿੱਚ ਰਹੂਗੀ, ਇਹਨੂੰ ਨਮਕ ਕਰੇਲਿਆਂ ਨੂੰ ਲਾ ਕੇ, ਤਾਂ ਤੁਸੀਂ ਬਾਅਦ ਵਿੱਚ ਉਹਨਾਂ ਨੂੰ ਨਮਕ ਲਾ ਕੇ ਧੁੱਪ ਵਿੱਚ ਰੱਖ ਸਕਦੇ ਹੋ ਤੇ ਉਹ ਬਾਅਦ ਵਿੱਚ ਉਹਨਾਂ ਨੂੰ ਧੋ ਲੈਣਾ ਹੈ ਤੇ ਉਹਦੇ ਨਾਲ ਕੜੱਤਣ ਬਿਲਕੁਲ ਖਤਮ ਹੋ ਜਾਂਦੀ ਹੈ। ਵੈਸੇ ਇੱਦਾਂ ਵੀ ਕੜੱਤਣ ਨਹੀਂ ਰਹਿੰਦੀ, ਇਹ ਬਿਲਕੁਲ ਖਤਮ ਹੋ ਜਾਂਦੀ ਹੈ। ਬਣ ਕੇ ਤਿਆਰ ਹੁਣ ਸਾਡੇ ਕ੍ਰਿਸਪੀ ਕ੍ਰਿਸਪੀ ਕਰੇਲਿਆਂ ਦੇ ਪਕੌੜੇ। ਪਹਿਲਾਂ ਕਦੇ ਬਣਾਏ ਹੈ? ਨਹੀਂ ਬਣਾਏ ਤਾਂ ਬਣਾ ਕੇ ਜ਼ਰੂਰ ਦੇਖਿਓ। ਜੇ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮੈਂ ਰੋਜ਼ ਤੁਹਾਡੇ ਲਈ ਇੱਕ ਨਵੀਂ ਵੀਡੀਓ ਜ਼ਰੂਰ ਲੈ ਕੇ ਆਉਂਦੀ ਹੈ, ਕੋਈ ਸਬਜ਼ੀ ਦੀ ਲੈਣੀ ਜਾਂ ਕੋਈ ਡਿਸ਼ ਹੋਵੇ ਖਾਣੇ ਵਾਲੀ, ਬੱਚਿਆਂ ਦੀ ਮਨਪਸੰਦ ਹੈਗੀ ਹੈ, ਅਲੱਗ-ਅਲੱਗ ਤਰ੍ਹਾਂ ਦੀ ਵੀਡੀਓ ਲੈ ਕੇ ਆਉਂਦੀ, ਜਿਹੜੀ ਮੈਂ ਬਹੁਤ ਹੀ ਆਸਾਨ ਤੇ ਸਿੰਪਲ ਤਰੀਕੇ ਨਾਲ ਦੱਸਦੀ ਹੈ। ਘਰ ਵਿੱਚ ਪਿਆ ਸਮਾਨ ਦੇ ਨਾਲ ਅਸੀਂ ਉਹ ਸਾਰਾ ਸਮਾਨ ਬਣਾ ਸਕਦੇ ਹੋ ਅਲੱਗ-ਅਲੱਗ ਤਰੀਕਿਆਂ ਦੇ ਨਾਲ ਤੇ ਅਲੱਗ ਫਲੇਵਰ ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।